ਸਵਾਗਤ ਆ ਦੋਸਤੋ ਤੁਹਾਡਾ ਆਪਣੇ ਪੇਜ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੰਡਾਂਵਾਲਾ, ਜ਼ਿਲਾ ਬਠਿੰਡਾ ਤੇ ਦੋ ਨਗ ਵਿਕਾਊ ਆ ਬਾਈ ਕੋਲੇ। ਘਰੇਲੂ ਕੰਮ ਆ, ਕੋਈ ਵਪਾਰ ਦਾ ਨਹੀਂਗਾ। ਤੇ ਜਿਵੇਂ ਜਿਵੇਂ ਪਸ਼ੂ ਬਾਈ ਕੋਲੇ ਤਿਆਰ ਹੋ ਜਾਂਦੇ ਆ, ਉਹ ਸੇਲ ਕਰ ਦਿੰਦੇ ਆ। ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂ ਬਾਈ ਤੋਂ, ਮੋਬਾਈਲ ਨੰਬਰ ਵੀ ਲੈ ਕੇ ਦੇਵਾਂਗੇ ਤੇ ਕਿੰਨਵੇਂ ਸੂਏ, ਸਾਰੀ ਜਾਣਕਾਰੀ ਲੈਣੇ ਆ ਬਾਈ ਤੋਂ। ਬਣੇ ਰਹੋ ਵੀਡੀਓ ਦੇਖ ਕੇ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਜੀ, ਆਪਣਾ ਨਾਮ ਦੱਸਿਓ।
ਬਸੰਤ ਸਿੰਘ ਹੈ ਜੀ।
ਤੇ ਬਾਪੂ ਜੀ, ਪਿੰਡ ਆਪਣਾ?
ਪਿੰਡ ਜੰਡਾ।
ਠੀਕ ਆ ਜੀ। ਤੇ ਮੋਬਾਈਲ ਨੰਬਰ ਬਾਈ ਜੀ ਦੱਸਿਓ, ਮੋਬਾਈਲ ਨੰਬਰ।
ਬਾਹਠ ਅੱਠ ਸੌ ਤਿੰਨ ਬਹੱਤਰ ਪੰਜ ਸੌ ਉਣੱਤਰ ਜੀ।
ਠੀਕ ਆ ਜੀ, ਇਹ ਤੁਹਾਡਾ ਮੋਬਾਈਲ ਨੰਬਰ ਹੈ?
ਹਾਂਜੀ।
ਠੀਕ ਆ ਜੀ। ਤੇ ਬਾਪੂ ਜੀ, ਤੁਸੀਂ ਦਓਗੇ ਜਾਣਕਾਰੀ ਇਹਦੀ?
ਹਾਂਜੀ।
ਤੇ ਕਿੰਨਵੇਂ ਸੂਏ ਬਾਪੂ ਜੀ ਇਹ ਵੈੜ?
ਇਹ ਵੈੜ ਪਹਿਲੇ ਸੂਏ ਜੀ।
ਠੀਕ ਆ ਜੀ। ਲਗਭਗ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ ਹੋ ਗਈ ਦੋ ਸਾਲ ਤੇ ਚਾਰ ਮਹੀਨੇ।
ਦੋ ਸਾਲ ਤੇ ਚਾਰ ਮਹੀਨੇ। ਹਜੇ ਤਾਂ ਖੀਰੀ ਹੋਊਗੀ ਫਿਰ ਬਾਪੂ ਜੀ?
ਹਾਂ ਹਾਂ, ਖੀਰੀ ਹੈ।
ਠੀਕ ਆ ਜੀ। ਤੇ ਇਹ ਸੀਮਨ ਦਾ ਤਾਂ ਨਹੀਂ ਪਤਾ ਤੁਹਾਨੂੰ ਕਿਹੜੇ ਬੁੱਲ ਦੀ ਆ ਇਹ?
ਹੈ ਆ, ਉਹਦਾ ਨਹੀਂ ਪਤਾ।
ਉਹਦਾ ਨਹੀਂ ਪਤਾ। ਠੀਕ ਆ ਜੀ। ਤੇ ਇਹਦਾ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਪੂ ਜੀ?
ਮਾਂ ਦਾ ਪੱਚੀ ਲੀਟਰ ਦੁੱਧ ਸੀ।
ਠੀਕ ਆ ਜੀ। ਇਹ ਵੀ ਆਪਣੇ ਘਰ ਦੀ ਵੈੜ ਹੀ ਆ?
ਹਾਂ ਹਾਂ, ਘਰ ਦੀ।
ਠੀਕ ਆ ਜੀ। ਲਓ ਬਾਪੂ ਜੀ, ਤੇ ਦਿਨ ਇਹਦੇ ਕਿੰਨੇ ਕੁ ਦਿਨਾਂ ਤੱਕ ਪੂਰੇ ਹੋ ਜਾਣਗੇ?
ਇਹ ਦਸ ਤਰੀਕ ਨੂੰ ਦਿਨ ਪੂਰੇ ਹੋ ਜਾਣੇ।
ਐਸ ਦਸ ਨੂੰ। ਅੱਜ ਛੇ ਸੱਤ ਤਰੀਕ ਹੋਊਗੀ।
ਅੱਜ ਛੇ ਹੋ ਗਏ।
ਠੀਕ ਹੈ ਜੀ, ਤਿੰਨ ਚਾਰ ਦਿਨ ਰਹਿ ਗਏ। ਲਓ ਵੀ ਦੋਸਤੋ, ਤੇ ਵੈੜ ਦਾ ਕੱਦ ਕਾਠ ਬਹੁਤ ਆ ਤੇ ਪੂਰੀ ਵਧੀਆ ਤਿਆਰ ਹੁੰਦੀ ਆਉਂਦੀ ਆ। ਸਕੀਨ ਵੈੜ ਆ, ਚੈੱਕ ਕਰੋ ਹਵਾਨਾ।
ਖੋਲ ਕੇ।
ਤੇ ਕੋਈ ਭਲੂਣ ਨਹੀਂ ਗੀ, ਕੱਲਾ ਕੱਲਾ ਥਣ ਲੱਗਿਆ ਵਾ। ਬਾਪੂ ਜੀ, ਮਾੜੀ ਜੀ ਹੱਕੋ ਇੱਧਰ ਨੂੰ ਜਾਂ ਤੋਰ ਹੀ ਲਓ ਖੋਲ ਕੇ ਇੱਧਰ ਨੂੰ।
ਖੜ ਜਾ ਬਤੋ। ਲਓ ਜੀ।
ਲਓ ਵੀ ਦੋਸਤੋ, ਤੋਰ ਕੇ ਦਿਖਾਉਣੇ ਆ, ਚੈੱਕ ਕਰ ਲਓ ਵੈੜ, ਪੂਰੀ ਸਕੀਨ ਵੈੜ ਆ, ਪਿਓਰ ਐਚ ਐਫ। ਹਵਾਨਾ ਤਾਂ ਹਜੇ ਇਹਨੇ ਤਿਆਰ ਕਰਨਾ, ਦੇਖੋ ਤੁਸੀਂ ਕੱਲਾ ਕੱਲਾ ਥਣ ਲੱਗਿਆ ਵਾ। ਹਜੇ ਤਾਂ ਚਾਰ ਪੰਜ ਦਿਨ ਲੈ ਜਾਊਗੀ ਤੇ ਉੱਪਰ ਵੀ ਦਿਨ ਲਿਜਾਊਗੀ ਤੇ ਚੰਗਾ ਦੁੱਧ ਪਾ ਦੂਗੀ। ਵਧੀਆ ਸਮੀ ਹੋਈ ਆ ਵੈੜ। ਤੇ ਬਾਈ ਦਾ ਪਿੰਡ ਆ ਜੰਡਾਂ ਵਾਲਾ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਤੁਹਾਨੂੰ ਵੀਡੀਓ 'ਚ ਲੈਤਾ ਤੇ ਉਸ ਵੀਡੀਓ ਤੇ ਤੁਸੀਂ ਕਾਲ ਕਰਕੇ ਰੇਟ ਦੀ ਵੀ ਜਾਣਕਾਰੀ ਲੈ ਲਿਓ ਤੇ ਤੁਹਾਨੂੰ ਬਾਈ ਸਾਰੀ ਜਾਣਕਾਰੀ ਦੇ ਦੇਣਗੇ ਇਹਦੀ। ਤੇ ਜੇ ਖੀਰ ਕੋਈ ਵੈੜ ਆ, ਦੇਖੋ ਤੁਸੀਂ, ਠੰਡੀ ਸੀਲ ਆਊਂ ਵੀ ਬਾਈ, ਦੇਖ ਜਿਵੇਂ ਮਰਜੀ ਬਾਈ ਕਹਿੰਦੇ ਵੀ ਥਣਾਂ ਨੂੰ ਹੱਥ ਲਾਈ ਜਾਵੇ, ਕੋਈ ਚੱਕਰ ਨਹੀਂ।
ਠੰਡੀ ਸੀਲ ਪੂਰੀ ਆ ਬਈ।
ਦੇਖੋ, ਚੱਲ ਬਸ ਬਈ, ਕੋਈ ਛੱਡ। ਲਓ ਬਈ, ਚੈੱਕ ਕਰ ਲਓ ਚਾਰੇ ਪਾਸਿਓਂ, ਮੂਹਰੋਂ ਵੀ ਦਿਖਾ ਦਿੰਦੇ ਆ ਤੁਹਾਨੂੰ, ਕੱਲੇ ਕੱਲੇ ਥਣ ਲੱਗੇ ਵੇ ਆ। ਉਧਰ ਦੀ ਸਾਈਡ ਤੋਂ ਵੀ ਦਿਖਾਉਣੇ ਆ। ਲਓ ਜੀ, ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ, ਬਹੁਤ ਸੋਹਣਾ ਥਣ ਕੱਢਦੀ ਆਉਂਦੀ ਆ। ਤੇ ਜਿਹੜੇ ਭਰਾ ਨੂੰ ਪਸੰਦ ਹੋਵੇ ਇਹ ਵੈੜ ਤੇ ਖਰੀਦ ਸਕਦੇ ਹੋ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਇੱਕ ਵੈੜ ਆ ਗਈ ਵੀਡੀਓ ਦੇ ਵਿੱਚ, ਇਹਦੀ ਵੀ ਜਾਣਕਾਰੀ ਲੈ ਕੇ ਦਿੰਨੇ ਆ ਬਾਪੂ ਤੋਂ।
ਬਾਪੂ ਜੀ, ਜਿਹੜੀ ਇਹ ਵਹਿੜ ਆ, ਇਹ ਕਿੰਨਵੇਂ ਸੂਏ ਆ?
ਇਹ ਜੀ ਇੱਕ ਤੀਜੇ ਸੂ।
ਤੀਜੇ ਸੂਗੀ। ਕਿੰਨਾ ਟਾਈਮ ਰਹਿੰਦਾ ਇਹਦਾ ਸੂਣ ਚ?
ਇਹਦੇ ਦੋ ਮਹੀਨੇ ਰਹਿੰਦੇ।
ਦੋ ਮਹੀਨੇ ਰਹਿੰਦੇ, ਹਜੇ ਤਾਂ ਕੱਚੀ ਆ ਫਿਰ ਕਾਫੀ ਜੀ।
ਹਾਂ, ਹਜੇ ਕੱਚੀ ਹੈ ਜੀ। ਹਾਂ, ਹਟ ਗਈ।
ਹੁਣ ਦੁੱਧੋਂ ਤਾਂ ਇਹ ਹਟ ਗਈ ਜੀ।
ਹਾਂ
ਠੀਕ ਆ ਜੀ। ਤੇ ਇਹਦਾ ਰੇਟ ਆਪਾਂ ਫੋਨ ਤੇ ਹੀ ਕਰਨਾ?
ਹਾਂ, ਫੋਨ ਤੇ ਰੇਟ ਤਾਂ।
ਦੋਨੇ ਵਹਿੜਾਂ ਦੀ ਫੋਨ ਤੇ ਕਰਨਾ ਰੇਟ?
ਹਾਂ ਹਾਂ ਹਾਂ
ਠੀਕ ਆ ਜੀ। ਵੀ ਜਿਹਨੂੰ ਵੀ ਪਸੰਦ ਹੋਊਗੀ ਵਹਿੜ, ਉਹ ਫੋਨ ਲਾ ਕੇ ਰੇਟ ਪਤਾ ਕਰ ਲੂਗਾ ਜੀ।
ਹਾਂ।
ਲਓ, ਇਹਨੂੰ ਵੀ ਤੋਰ ਦਿਓ ਫਿਰ ਬਾਪੂ ਜੀ। ਲਓ ਵੀ ਸੱਜਣੋ, ਇਹਦਾ ਹਜੇ ਡੇਢ ਮਹੀਨਾ ਰਹਿੰਦਾ ਸੂਣ ਦੇ ਵਿੱਚ, ਤੇ ਹਜੇ ਬਾਈ ਕਹਿੰਦੇ ਵੀ ਹੁਣ ਡਰਾਈ ਕਰਤੀ, ਤੇ ਇਹ ਵੀ ਚੰਗੀ ਵਹਿੜ ਤਿਆਰ ਹੋਊਗੀ, ਹਵਾਨਾ ਬਹੁਤ ਵਧੀਆ ਬਣਾਊਗੀ। ਲਓ, ਤੋਰ ਕੇ ਦਿਖਾਉਣੇ ਆ ਤੁਹਾਨੂੰ ਤੇ ਫਿਰ ਪੁੱਛਦੇ ਆ ਬਾਪੂ ਤੋਂ ਆਪਾਂ ਕਿੰਨਾ ਕੁ ਦੁੱਧ ਦਿੱਤਾ ਇਹਨੇ ਪਿਛਲੇ ਸੂਇਆਂ ਦੇ ਵਿੱਚ। ਘੁਮਾ ਲਓ ਬਾਪੂ ਜੀ ਇੱਧਰ ਹੀ। ਕੱਦ ਕਾਠ ਇਹਦਾ ਵੀ ਬਹੁਤ ਆ ਵਹਿੜ ਦਾ, ਦੇਖ ਸਕਦੇ ਹੋ ਪੂਰੀ ਸਮੀ ਹੋਈ ਆ। ਇੱਥੇ ਬੰਨ੍ਹ ਦਿਓ ਬਾਪੂ ਜੀ। ਬਾਪੂ ਜੀ, ਇਹਨੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ?
ਇਹ ਬਾਈ ਲੀਟਰ ਦੁੱਧ ਦਿੰਦੀ ਹੈ।
ਬਾਈ ਲੀਟਰ ਆਪਾਂ ਚੋਇਆ।
ਹਾਂ,
ਠੀਕ ਹੈ ਜੀ। ਤੇ ਐਤਕੀ ਕਿੰਨੀ ਕੁ ਉਮੀਦ ਕਰਦੇ ਹੋ ਇਹਦੇ ਤੋਂ?
ਐਤੀ ਵੱਧ ਵੀ ਸਕਦੇ ਸੇਵਾ ਨਾ ਤਾਂ।
ਠੀਕ ਹੈ ਜੀ, ਠੀਕ ਹੈ ਬਾਪੂ ਜੀ, ਠੀਕ ਹੈ ਜੀ।
ਹਾਂ, ਵੱਧ ਵੀ ਦੇ ਸਕਦੇ।
ਲਓ ਵੀ ਸੱਜਣੋ, ਘਰੇਲੂ ਬਾਈ ਕੋਲੇ ਦੋ ਵਹਿੜਾਂ ਤਿਆਰ ਆ ਬਿਲਕੁਲ ਉਹ ਤਾਂ, ਤੇ ਆ ਇਹਦਾ ਹਜੇ ਰਹਿੰਦਾ ਸਮਾਂ। ਜਿਹੜੇ ਵੀ ਭਰਾ ਨੂੰ ਦੋਨੇ ਵਹਿੜਾਂ ਚੋਂ ਕੋਈ ਵੀ ਵਹਿੜ ਪਸੰਦ ਹੋਈ, ਤੁਸੀਂ ਫੋਨ ਕਰਕੇ ਬਾਈ ਤੋਂ ਜਾਣਕਾਰੀ ਲੈ ਲਿਓ ਤੇ ਆ ਕੇ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।